ਲੁਧਿਆਣਾ 'ਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲੁਧਿਆਣਾ 'ਚ ਪੁਲਿਸ ਅਧਿਕਾਰੀਆਂ ਵੱਲੋਂ ਚਾਹ ਦਾ ਲੰਗਰ ਲਗਾਇਆ ਗਿਆ ਤੇ ਲੋਕਾਂ ਨੂੰ ਇੱਕ ਅਪੀਲ ਵੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਸ਼ਹੀਦ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲੁਧਿਆਣਾ ਪੁਲਿਸ ਵੱਲੋਂ ਇਹ ਲੰਗਰ ਸੇਵਾ ਲਗਾਈ ਗਈ ਹੈ ਅਤੇ ਇਸ ਮੌਕੇ ਤੇ ਕੁਝ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਵੀ ਰੂਬਰੂ ਕਰਵਾ ਦਿੰਦੇ ਹਾਂ।
Jan Hetaishi, TRP नहीं खरीदते, भरोसा जीतते हैं हम।
ਸੇਵਾ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਮਤਲਬ ਇਹ ਵਾਲੀ ਸੇਵਾ ਜਿਹੜੀ ਬਹੁਤ ਟਾਈਮ ਬਾਅਦ ਮੌਕਾ ਮਿਲਿਆ ਸੇਵਾ ਕਰਨ ਦਾ, ਬਹੁਤ ਜ਼ਿਆਦਾ ਹੀ ਅੱਛਾ ਲੱਗ ਰਿਹਾ।
ਜੀ ਮੈਮ।
ਮਤਲਬ ਪੰਜਾਬ ਪੁਲਿਸ ਦੇ ਮਤਲਬ ਡਿਪਾਰਟਮੈਂਟ ਵਿੱਚ ਆ ਕੇ ਜਦੋਂ ਇਹ ਸੇਵਾ ਕੀਤੀ ਤਾਂ ਹੋਰ ਵੀ ਬਹੁਤ ਅੱਛਾ ਲੱਗ ਰਿਹਾ। ਪਰਮਾਤਮਾ ਦੀ ਕਿਰਪਾ ਦੇ ਨਾਲ ਮਤਲਬ ਸਾਨੂੰ ਜੋਬ ਮਿਲੀ ਹੈ, ਹੈ ਨਾ। ਤੇ ਜਦੋਂ ਲੋਕਾਂ ਦੀ ਸੇਵਾ ਕਰਦੇ ਹਾਂ, ਮਤਲਬ ਇੱਕ ਪੰਜਾਬ ਪੁਲਿਸ ਦੇ ਵੱਲੋਂ ਵੀ ਇਹ ਅੱਛਾ ਲੱਗ ਰਿਹਾ ਵੀ ਇਹ ਡਿਪਾਰਟਮੈਂਟ ਵੀ ਐਵੇਂ ਦੇ ਕੰਮ ਕਰਦਾ ਹੈ, ਹੈ ਨਾ। ਵੀ ਇੰਨਾ ਬਹੁਤ ਅੱਛੀ ਜਿਹੜੀ ਹੈਗੀ ਆ ਅਸੀਂ ਕਰ ਰਹੇ ਹਾਂ। ਸਵੇਰ ਤੋਂ ਮਤਲਬ 9 ਵਜੇ ਆਉਣ ਦੀ ਬਜਾਏ ਅੱਜ ਅਸੀਂ 7 ਵਜੇ ਆਏ, ਤਾਂ ਵੀ ਮਤਲਬ ਔਖਾ ਨਹੀਂ ਲੱਗਿਆ ਆਉਣ ਦਾ।
ਅਕਸਰ ਦੇਖਿਆ
ਲੱਗਦਾ ਵੀ ਜਦੋਂ ਹਮੇਸ਼ਾ ਪੰਜਾਬ ਪੁਲਿਸ ਚਰਚਿਆਂ 'ਚ ਰਹਿੰਦੀ ਹੈ।
ਹਾਂਜੀ ਸਰ।
ਕੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੱਖਰਾ ਸੇਵਾ ਕਰਨਾ।
ਹਾਂਜੀ, ਅੱਜ ਇਹ ਵੱਖਰਾ ਰੂਪ ਹੈ ਪੰਜਾਬ ਪੁਲਿਸ ਦਾ। ਲੋਕਾਂ ਨੂੰ ਮਤਲਬ ਇਹ ਆ ਰਹੇ ਆ, ਮਤਲਬ ਡਰ ਡਰ ਕੇ ਆ ਰਹੇ ਆ ਸਾਡੇ ਕੋਲੇ, ਹਨਾ, ਵੀ ਕਿਤੇ ਵੀ ਚਲਾਨ ਨਾ ਕੱਟੇ ਜਾਣ। ਤੇ ਹਾਂਜੀ ਸਰ, ਇਹ ਸੇਵਾ ਕਰਨ ਦਾ ਮੌਕਾ ਪਰਮਾਤਮਾ ਨੇ ਦਿੱਤਾ ਤੇ ਧੰਨਵਾਦ ਉਹਨਾਂ ਦਾ ਬਹੁਤ ਬਹੁਤ।
ਤੁਸੀਂ ਜਿਹੜੀ ਸੇਵਾ ਕਰ ਰਹੇ ਹੋ। ਜੀ ਸਰ, ਕਿਸ ਤਰ੍ਹਾਂ ਦੇ ਅੱਜ ਫਤਿਹਗੜ੍ਹ ਸਾਹਿਬ?
ਦੇਖਿਆ ਹਮੇਸ਼ਾ ਚਰਚਿਆਂ 'ਚ ਰਹਿੰਦੀ ਹੈ, ਲੇਕਿਨ ਅੱਜ ਇੱਕ ਨੇਕੀ ਦਾ ਕੰਮ ਸੀ ਕਰ ਰਹੇ ਨੇ, ਦੁੱਧ ਦੀ ਸੇਵਾ ਕੀਤੀ ਜਾ ਰਹੀ ਪੰਜਾਬ ਪੁਲਿਸ ਦੀ, ਕੀ ਕਹਿਣਾ?
ਜਿਵੇਂ ਸਰ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਜਿਵੇਂ ਸ਼ਹੀਦੀ ਦਿਵਸ ਚੱਲ ਰਹੇ ਨੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਲਈ ਆਪਣਾ ਪਰਿਵਾਰ ਵਾਰਤਾ ਤੇ ਉਹ ਸ਼ਹੀਦੀ ਜੋੜ ਮੇਲ ਦੇ ਸੰਬੰਧ ਵਿੱਚ ਜਿਵੇਂ ਤੁਸੀਂ ਵੇਖ ਰਹੇ ਹੋ, ਅਸੀਂ ਇੱਕ ਦੁੱਧ ਦੀ ਸੇਵਾ ਔਰ ਉਹਦੇ ਨਾਲ ਮੱਠੀਆਂ ਅਤੇ ਰਸ ਇਹਦੀ ਸੇਵਾ ਜਿਹੜੀ ਮੈਂ ਜ਼ੋਨ 1 ਦਾ ਇੰਚਾਰਜ ਹਾਂ, ਮੇਰੇ ਸਾਰੇ ਮੁਲਾਜ਼ਮ ਸਾਹਿਬਾਨ ਨੇ ਮੇਰੇ ਨਾਲ ਮਿਲ ਕੇ ਅਸੀਂ ਸਲਾਹ ਕੀਤੀ ਕਿ ਅਸੀਂ ਇੱਕ ਸੇਵਾ ਦਾ ਛੋਟਾ ਜਿਹਾ ਉਪਰਾਲਾ ਕਰੀਏ। ਤੇ ਜਿਵੇਂ ਅਸੀਂ ਰੂਟੀਨ ਦੀ ਡਿਊਟੀ ਲਈ ਹਮੇਸ਼ਾ 9 ਵਜੇ ਆਉਂਦੇ ਹਾਂ, ਇਹ ਅਸੀਂ 6:30 ਵਜੇ ਆ ਕੇ ਜਿਹੜੀ ਚਾਹ ਦੀ ਸੇਵਾ ਇਹ ਤਿਆਰ ਕੀਤੀ। 7 ਵਜੇ ਤੋਂ ਸਾਡਾ ਨਿਰੰਤਰ ਲੰਗਰ ਚਾਹ ਦਾ ਸੇਵਾ ਦਾ ਚੱਲ ਰਿਹਾ। ਤੇ ਜੀ ਸਰ।
ਸਰ, ਜੇ ਵੇਖੋ ਜੀ, ਅਸੀਂ ਜਿਵੇਂ ਸਾਰੀ ਸਾਰੀ ਸਿੱਖ ਸੰਗਤ, ਸਾਰਾ ਪੰਜਾਬ ਤੇ ਦੁੱਧ ਦੀ ਸੇਵਾ ਕਰ ਰਿਹਾ ਜੀ, ਠੀਕ ਹੈ ਜੀ, ਤੇ ਅਸੀਂ ਉਹ ਦੁੱਧ ਦੀ ਸੇਵਾ ਜਿਵੇਂ ਸਾਰੀ ਸੰਗਤ ਕਰ ਰਹੀ, ਉਹਦੇ ਨਾਲ ਮਿਲ ਕੇ ਅਸੀਂ ਵੀ ਕਰ ਰਹੇ ਹਾਂ ਜੀ ਸਰ।
ਸਰ, ਜਿਵੇਂ ਦੇਖਿਆ ਜਾਂਦਾ ਇੰਨੀ ਠੰਡ ਦੇ ਵਿੱਚ ਜਿਵੇਂ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ ਹੈ ਤੇ ਟ੍ਰੈਫਿਕ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਠੰਡ ਜਿਹੜੀ ਧੁੰਦ ਦੇ ਕਾਰਨ ਵੀ ਜਿਹੜਾ ਲੋਕਾਂ ਨੂੰ ਪਰੇਸ਼ਾਨੀ ਆ ਰਹੀ, ਉਸ ਲਈ ਪੰਜਾਬ ਪੁਲਿਸ?
ਸਰ, ਜਿਵੇਂ ਮੈਂ ਸਮੇਂ-ਸਮੇਂ ਤੇ ਅਕਸਰ ਹੀ ਬੇਨਤੀ ਕਰਦਾ, ਸਾਡੇ ਐਜੂਕੇਸ਼ਨ ਸੈੱਲ ਸਾਰੇ, ਜਿਵੇਂ ਹੁਣ ਤੁਸੀਂ ਵੇਖ ਰਹੇ ਹੋ ਸਾਰੇ ਪਾਸੇ ਧੁੰਦ ਦੀ ਚਾਦਰ ਬਣੀ ਹੋਈ ਹੈ, ਇਹਦੇ ਵਿੱਚ ਜਿਹੜੀ ਆਪਾਂ ਕੀਮਤੀ ਜਾਨਾਂ ਬਚਾ ਸਕੀਏ। ਜਿੰਨੇ ਵੀ ਮੇਰਾ ਵੀਰ ਧੁੰਦ 'ਚ ਸਫ਼ਰ ਕਰਦੇ ਨੇ, ਸਫ਼ਰ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੀ ਗੱਡੀ ਦੀਆਂ ਲਾਈਟਿੰਗ ਵਗੈਰਾ ਚੈੱਕ ਕਰਨ, ਲੋ ਬੀਮ ਤੇ ਗੱਡੀ ਚਲਾਓ, ਕਿਉਂਕਿ ਧੁੰਦ 'ਚ ਜਦੋਂ ਅਸੀਂ ਗੱਡੀ ਹਾਈ ਬੀਮ ਤੇ ਚਲਾਉਂਦੇ ਹਾਂ, ਕੁਛ ਵੀ ਨਜ਼ਰ ਨਹੀਂ ਆਉਂਦਾ। ਲੋ ਬੀਮ ਤੇ ਗੱਡੀ ਚਲਾਵਾਂਗੇ ਤਾਂ ਸਾਨੂੰ ਅਗਲੀ ਗੱਡੀ ਦੇ ਰਿਫਲੈਕਟਰ ਨਜ਼ਰ ਆ ਜਾਣਗੇ। ਧੁੰਦ 'ਚ ਜਦੋਂ ਅਸੀਂ ਜਾਂਦੇ ਹਾਂ, ਅਸੀਂ ਹਾਈਵੇ ਤੇ ਲਾਈਟਾਂ ਦਾ ਸਹਾਰਾ ਲੈਂਦੇ ਹਾਂ ਕਿ ਫਰੰਟ ਵਾਲੀ ਗੱਡੀ ਜਾ ਰਹੀ, ਉਹਦੇ ਮਗਰ ਮੈਂ ਸੇਫ ਹਾਂ, ਪਰ ਉਹਦੇ ਮਗਰ ਵੀ ਜਾਂਦੇ ਹੋਏ ਇਸ ਚੀਜ਼ ਦਾ ਧਿਆਨ ਰੱਖੋ ਕਿ ਆਪਣੀ ਗੱਡੀ ਦਾ ਫਾਸਲਾ ਦੂਜੀ ਗੱਡੀ ਦੇ ਫਾਸਲਾ ਰੱਖੋ। ਨੰਬਰ 2, ਆਪਣੀ ਸਪੀਡ ਤੇ ਨਿਗਾਹ ਜ਼ਰੂਰ ਮਾਰੋ। ਇਹ ਨਾ ਹੋਵੇ ਉਹ ਗੱਡੀ ਬਹੁਤ ਫਾਸਟ ਜਾ ਰਹੀ ਹੈ, ਅੱਗੇ ਕੋਈ ਬਲਾਈਂਡ ਗੱਡੀ ਖੜ੍ਹੀ ਹੋਵੇ, ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਵੇ। ਉਹਦੇ ਲਈ ਇਹ ਸੇਫਟੀ ਬੜੀ ਜ਼ਰੂਰੀ ਹੈ। ਧੁੰਦ ਤੋਂ ਬਚਣ ਲਈ ਜਿਵੇਂ ਅੱਜ ਕੱਲ੍ਹ ਨਵੀਂ ਟੈਕਨੋਲੋਜੀ ਗੱਡੀਆਂ ਵਿੱਚ ਆ ਰਿਹਾ ਵੀ ਆਪਣਾ ਜਿਹੜਾ ਇਹ ਫੋਗ ਲਈ, ਹਾਂ, ਉਹਦੇ ਫੋਗ ਲੈਂਪ ਵਗੈਰਾ ਯੂਜ਼ ਕਰੋ।
ਫੋਗ ਲੈਂਪ।
ਏਸੀ ਦੀ ਮਾਤਰਾ ਜਿਹੜੀ ਉਹ ਸ਼ੀਸ਼ਿਆਂ 'ਤੇ ਕਰੋ। ਤੁਸੀਂ ਆਪਣੇ ਜਿਹੜੇ ਸਾਈਡ ਗਲਾਸ ਨੇ ਹਲਕੇ ਹਲਕੇ ਡਾਊਨ ਰੱਖੋ ਕਿ ਜਿਹੜੀ ਆਪਣੀ ਮੂੰਹ ਤੋਂ ਹਵਾ ਨਿਕਲ ਰਹੀ ਉਹਦੇ ਨਾਲ ਫੋਗ ਨਾ ਜੰਮੇ, ਅਤੇ ਆਪਾਂ ਆਪ ਅਤੇ ਲੋਕਾਂ ਨੂੰ ਸੁਰੱਖਿਅਤ ਰੱਖੀਏ। ਆਪਾਂ ਜਿਵੇਂ ਕਹਿੰਦੇ ਹਾਂ, ਕਦੀ ਨਾ ਪਹੁੰਚਣ ਨਾਲੋਂ ਦੇਰ ਭਲੀ।
ਜੀ।
ਅਗਰ ਆਪਾਂ 5-10 ਮਿੰਟ ਲੇਟ ਹੋ ਜਾਂਦੇ ਤਾਂ ਉਹਨੂੰ ਲੇਟ ਨਾ ਸਮਝੋ, ਤੁਸੀਂ ਇਹ ਸਮਝੋ ਤੁਸੀਂ ਆਪ ਤੇ ਕਿਸੇ ਨੂੰ ਸੁਰੱਖਿਅਤ ਰੱਖ ਕੇ ਘਰ ਪਹੁੰਚੇ।
ਦੇਖਿਆ ਜਾਵੇ ਅਕਸਰ ਤੁਸੀਂ ਗਰੀਬਾਂ ਨਾਲ ਚੱਪਲਾਂ ਉਹ ਜ਼ਿਆਦਾਤਰ ਦਿੰਦੇ ਰਹਿੰਦੇ ਹੋ, ਅੱਜ ਉਪਰਾਲਾ ਕੀਤਾ, ਲੋਕਾਂ ਨੂੰ ਕੀ ਸੰਦੇਸ਼ ਦੇਵੋਗੇ?
ਸਰ, ਮੇਰਾ ਹਮੇਸ਼ਾ ਇੱਕੋ ਹੀ ਅਵੇਅਰਨੈਸ ਰਹਿੰਦੀ ਹੈ, ਚਾਹੇ ਮੈਂ ਕਿਸੇ ਨੂੰ ਹੈਲਮਟ ਦੇਵਾਂ, ਚਾਹੇ ਮੈਂ ਕਿਸੇ ਸਾਈਕਲ ਵਾਲੇ ਨੂੰ ਚੱਪਲਾਂ ਦੇਵਾਂ ਜਾਂ ਰਿਫਲੈਕਟਰ ਟੇਪ ਦੇਵਾਂ, ਚਾਹੇ ਕਿਸੇ ਗਾਵਾਂ ਦੇ ਗਲਾਂ ਵਿੱਚ ਜਿਹੜੀ ਮੈਂ ਟੇਪ ਪਾਉਂਦਾ, ਮੇਰਾ ਹਮੇਸ਼ਾ ਇਹੀ ਮਕਸਦ ਹੈ ਕਿ ਆਪਾਂ ਹਾਦਸਿਆਂ ਤੋਂ ਬਚ ਸਕੀਏ, ਜ਼ਰੂਰੀ ਕੀਮਤੀ ਜਾਨਾਂ ਬਚਾ ਸਕੀਏ।
Thank you.
ਧੰਨਵਾਦ।